ਇੱਕ ਜੰਗਲ ਦੀ ਮਹੱਤਤਾ ਕੀ ਹੈ? ਜੰਗਲ ਸਾਡੀ ਜਿੰਦ ਹੈ ਜਾਨ, ਜੰਗਲਾਂ ਬਾਝੋਂ ਸੁੰਨ ਮਸਾਨ। ਜੀਵ ਜੰਤਾਂ ਦਾ ਮਾਣ ਹੈ ਜੰਗਲ, ਇੱਥੋਂ ਹੀ ਉਹ ਭੋਜਨ ਪਾਣ। ਜੰਗਲ ਕੱਪੜ ਗਾਂ ਹੈ ਭਾਈ, ਠਾਠ ਤੀਰਥੇ ਹੈ ਸਮਾਨ। ਜੰਗਲ ਸਾਡੇ ਆਖਰੀ ਕਿਰਿਆ ਸਾਡੇ ਨਾਲ ਹੀ ਪੁਗਾਨ। ਜੰਗਲ ਦੇ ਹੋਏ ਤਾਂ ਹੀ ਲੱਕੜ ਲੱਕੜੀ ਸਾਨੂੰ ਮਿਲਦੀ। ਇਸ ਵਾਸਤੇ ਜੰਗਲ ਦੀ ਮਹੱਤਤਾ ਹੈ। ਇਹ ਆਪਾਂ ਹੀ ਮੁੜ ਹੀ ਗਏ ਹਾਂ, ਇੱਕ ਬੂਟਾ ਲਾਉਣ ਤੋਂ ਵੀ ਆਪਾਂ ਗੁਰੇਜ਼ ਕਰਦੇ ਹਾਂ। ਇੱਕ ਬੂਟੇ ਦੀ ਕੀ ਮਹੱਤਤਾ ਦੇਖੋ। ਜਨਮ ਵੇਲੇ ਹਾਜ਼ਰ ਹੋਇਆ ਬੂਟਾ, ਗਿਰਨ ਲਈ ਰਿੜ੍ਹਨ ਲਈ ਗੱਡੀ ਦਾ ਬਣਿਆ ਬੂਟਾ, ਸੌਣ ਲਈ ਪੰਘੂੜਾ ਬਣਿਆ ਬੂਟਾ, ਨਿੱਜੀ ਲੋੜਾਂ ਪੂਰੀਆਂ ਕਰਦਾ ਬੂਟਾ, ਸਿਵਿਆਂ ਤੱਕ ਪਹੁੰਚਾਉਣ ਲਈ ਫੱਟਾ ਬਣਿਆ ਬੂਟਾ। ਹੇਠਾਂ ਲੱਕੜੀ ਉੱਪਰ ਲੱਕੜੀ, ਤਾਂ ਫਟ ਕੀ ਬਣਿਆ? ਅੰਗੀਠਾ ਬਣਿਆ ਬੂਟਾ। ਲੱਕੜੀ ਦਾ ਤਮਾਸ਼ਾ ਦੇਖਣ ਲਈ ਡੱਬੀ ਤੀਲ ਬਣਿਆ ਬੂਟਾ। ਦੇਖੋ, ਜਨਮ ਦੇ ਵੇਲੇ ਪੱਤੇ ਲਿਆਓ, ਸ਼ਰੀਂਹ ਦੇ ਲਿਆਓ, ਕੱਕ ਦੇ ਲਿਆਓ, ਦੂਜੇ ਲਿਆਉਂਦੇ ਆ। ਉਸ ਵੇਲੇ ਤੇ ਜਿਹੜਾ ਲੋੜ ਪਈ ਬੂਟੇ ਦੀ, ਜੇ ਆਖਰੀ ਕਿਰਿਆ ਤੇ ਕਾਹਦੀ ਲੋੜ ਪਈ ਹੈ? ਡੱਬੀ ਦੀ ਪਈ। ਸ਼ੁਰੂ ਤੋਂ ਅਖੀਰ ਸਾਡੇ ਜਨਮ ਦਾ ਸਾਥੀ ਸੀ ਬੂਟਾ। ਲੇਕਿਨ ਬੂਟਿਆਂ ਦਾ ਤੁਹਾਡਾ ਸਾਥ ਹੈ, ਪਰ ਅਸੀਂ ਬੂਟੇ ਦੀ ਨਿਮਿਤ ਕੀ ਕੀਤਾ? ਰੋਜ਼ ਦੇ ਵਿੱਚ ਲੱਗਾ ਬੂਟਾ ਜਾਂ ਆਉਂਦੇ ਜਾਂਦੇ ਥਕੇਵਾਂ ਲਾਹ ਰਿਹਾ, ਉਹਨੂੰ ਕੌਣ ਪਾਣੀ ਪਾਇਆ, ਕੌਣ ਪਰਵਰਿਸ਼ ਕਰਦਾ? ਇਹ ਦੇਖ ਬੂਟੇ, ਜੇ ਵੀ ਇੱਕ ਬੂਟੇ ਦੀ ਹੋਇਆ ਜਿਹੜੀ ਆ ਕੀਮਤ ਕਿਹੜੀ ਆ, ਕਿੰਨੀ ਹੋਊ ਕੀਮਤ? ਮਨੁੱਖ ਤੋਂ ਪਹਿਲਾਂ ਧਰਤੀ ਤੇ ਸੀ ਰੁੱਖ, ਰੁੱਖ ਬਾਝੋਂ ਜੀਵੇ ਨਹੀਂ ਮਨੁੱਖ, ਨਹੀਂ ਰੁੱਖ ਨਹੀਂ ਮਨੁੱਖ। ਇਹਦਾ ਮਤਲਬ ਇਹ ਹੈ ਕਿ ਸਾਡਾ ਸਾਹ ਕਿਰਿਆ ਦੇ ਨਾਲ ਜਿਹੜਾ ਹੈ, ਵਾਤਾਵਰਨ ਦੇ ਨਾਲ ਜਿਹੜਾ ਹੈ ਸਾਹ, ਜੋ ਇਹ ਸਾਹ ਗੰਦੀ ਹਵਾ ਛੱਡਦੇ ਨੇ ਅਸੀਂ ਲੈਂਦੇ ਹਾਂ, ਜੋ ਸਾਡੀ ਹਵਾ ਇਹ ਛੱਡਦੇ। ਇਸ ਵਾਸਤੇ ਸਾਡਾ ਸਾਹ ਕਿਰਿਆ ਨਾਲ ਮ- ਤੇ ਇਸ ਵਾਸਤੇ ਹੈਗਾ ਕਿ ਜੇ ਰੁੱਖ ਨਹੀਂ ਤਾਂ ਮਨੁੱਖ ਨਹੀਂ ਹੈ। ਰੁੱਖ ਜਿਹੜਾ ਹੈ ਤੁਹਾਡੇ ਤੋਂ ਬਗੈਰ ਜੀਵ ਲੈਣਾ, ਲੇਕਿਨ ਜਿਹੜਾ ਹੈ ਤੁਸੀਂ ਰੁੱਖ ਤੋਂ ਬਗੈਰ ਭਾਈ ਨਹੀਂ ਜੇ ਜੀ ਸਕਦੇ। ਇਸ ਲਈ ਰੁੱਖ ਲਾਓ। ਅੱਛਾ ਜੀ, ਕੀਮਤ ਵੇਖੋ ਹੁਣ। ਅਸੀਂ ਦੀ ਕੀਮਤ ਤੇ ਅਮੁੱਲ ਹੈ, ਪਰ ਫਿਰ ਵੀ ਵਿਗਿਆਨੀਆਂ ਨੇ ਇਹਦੀ ਕੀਮਤ ਜਿਹੜੀ ਅਠਾਨਵੇਂ ਲੱਖ ਪਾਈ ਜੇ। ਉਹ ਕਿੱਦਾਂ? ਇਕੱਤੀ ਲੱਖ ਦਾ ਇਹ ਪ੍ਰਦੂਸ਼ਣ ਖਤਮ ਕਰ ਦਿੰਦਾ, ਉੱਨੀ ਲੱਖ ਦੀ ਸਾਨੂੰ ਆਕਸੀਜਨ ਦਿੰਦਾ ਹੈ, ਉੱਨੀ ਲੱਖ ਦਾ ਜਿਹੜਾ ਪਾਣੀ ਜਿਹੜਾ ਚੱਕ ਜਿਹੜਾ ਬਰਸਾਤ ਵਿਖਾਉਂਦਾ ਹੈ, ਸਤਾਰਾਂ ਲੱਖ ਜਿਹੜੇ ਧਰਤੀ ਨੂੰ ਖੋਰ ਤੋਂ ਬਚਾ ਕੇ ਰੱਖਦਾ ਹੈ, ਅੱਠ ਲੱਖ ਦੇ ਪੰਛੀਆਂ ਦਾ ਰੈਣ ਬਸੇਰਾ ਹੈ, ਚਾਰ ਲੱਖ ਸਾਡੀਆਂ ਫੁੱਟਕ ਲੋੜਾਂ ਪੂਰੀਆਂ ਕਰਕੇ, ਕੁੱਲ ਮਿਲਾਈ ਤਾਂ ਅਠਾਨਵੇਂ ਲੱਖ ਇੱਕ ਕੀਮਤ ਬਣਦੀ। ਇਹ ਵੇਖੋ ਤੁਸੀਂ, ਇੱਕ ਬੂਟਾ ਲਾ ਕੇ ਅਠਾਨਵੇਂ ਲੱਖ ਕੀਮਤ ਉਹਦੀ ਪੈਂਦੀ। ਇਸ ਵਾਸਤੇ ਆਪ ਧੰਨਤਾ ਦੇ ਯੋਗ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਇਹ ਬਾਬਾ ਜੀ ਦਾ ਜਦੋਂ ਕਿ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਬਰਸ ਤੇ ਮੰਗਾਇਆ ਗਿਆ ਸੀ ਸੁਲਤਾਨਪੁਰ ਲੋਧੀ ਵਿੱਚ, ਕਿ ਉਹ ਜਾਨਵਰ ਪੰਛੀ ਜੋ ਸਾਡੀਆਂ ਜੂਹਾਂ ਛੱਡ ਗਏ ਨੇ, ਕੁਝ ਅਲੋਪ ਹੋ ਰਹੇ ਨੇ, ਉਹਨੂੰ ਵਾਪਸ ਸੱਦਾ ਦੇਣ ਵਾਸਤੇ ਇੱਕੋ ਹੀ ਸਾਧਨ ਹੈ ਕਿ ਵੱਧ ਤੋਂ ਵੱਧ ਜੰਗਲ ਲਾਏ ਜਾਣ। ਤੇ ਬਾਬਾ ਜੀ ਨੇ ਮਿਥਿਆ ਸੀ ਕਿ ਅਸੀਂ ਪੰਜ ਸੌ ਪੰਜਾਹ ਜੰਗਲ ਲਾਉਣੇ ਆ। ਇਸ ਵਕਤ ਅਸੀਂ ਜਿਹੜਾ ਹੈ ਚਾਰ ਘੱਟ ਸੋਲਾਂ ਵੀਹਾਂ ਕਿੰਨੇ ਬਣਦੇ ਆ? ਤਿੰਨ ਸੌ ਵੀਹ, ਚਾਰ ਘੱਟ ਲਾ ਲਓ।
ਯਾਨੀ ਇੱਕ ਇਹ ਤਿੰਨ ਸੌ ਸੋਲ੍ਹਵਾਂ ਜੰਗਲੇ ਜਿਹੜਾ ਲੱਗ ਰਿਹਾ। ਸੋ ਇਹ ਤੁਹਾਡੇ ਸੰਗਤਾਂ ਦਾ ਸਹਿਯੋਗ ਹੀ ਹੈ ਕਿ ਜਿਹੜੇ ਕਿ ਉਹਨਾਂ ਪੰਛੀਆਂ ਨੂੰ ਉਹਨਾਂ ਵਾਪਸ ਲਿਆਉਣ ਦਾ ਵਾਸਤੇ, ਉਹਨਾਂ ਰਹਿਣ ਬਸੇਰੇ ਵਾਸਤੇ ਤੇ ਵਾਤਾਵਰਨ ਨੂੰ ਸੰਭਾਲ ਦੇ ਵਿੱਚ ਜਿਹੜਾ ਇਹ ਯੋਗਦਾਨ ਪਾਉਣਾ। ਤੇ ਆਪ ਸਾਰੇ ਹੀ ਅਸੀਂ ਤੇ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਸਾ- ਤੁਹਾਡੇ ਦੇ ਰਿਣੀ ਹਾਂ, ਜਿਨ੍ਹਾਂ ਨੇ ਮੌਕਾ ਦਿੱਤਾ ਹੈ ਸਾਨੂੰ ਸੇਵਾ ਦਾ ਕਰਨ ਦਾ। ਮਹਾਰਾਜ ਕਰੇ ਕਿ ਆਪ ਨੂੰ ਇਹ ਦੂਣਾ ਬਲ ਬਖਸ਼ੇ। ਹੱਸ ਆਉਂਦੇ ਹਾਂ ਆਪਾਂ ਕਿ ਅੱਛੀ ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ ਸਹੀ ਹੋ, ਪਿੰਡਾਂ ਵਿੱਚੋਂ ਪਿੰਡ ਗੁਲਾਬ ਦਾ ਸਹੀ। ਸਾਡਾ ਰੰਗਲਾ ਪੰਜਾਬ ਕੀ ਪਲੀਤ ਹੋ ਗਿਆ, ਕਹਿੰਦੇ ਸੋਨੇ ਦੀ ਚਿੜੀ ਅੱਜ ਕਾਂ ਹੋ ਗਿਆ। ਇਸ ਨੂੰ ਆਪਾਂ ਇਹ ਉਪਰਾਲਾ ਜਾਪਦਾ ਹੈ ਕਿ ਉਹ ਇਹ ਕਾਂ ਹੋਣ ਤੋਂ ਬਾਅਦ ਫਿਰ ਉਹ ਚਿੜੀ ਨੂੰ ਬਣਾਉਣ ਵਾਸਤੇ ਸਾਰੇ ਉਪਰਾਲੇ ਜੋ ਆਪ ਕਰ ਰਹੇ ਨੇ, ਇਸ ਦੇ ਵੀ ਆਪ ਧੰਨਤਾ ਦੇ ਯੋਗ ਜੇ। ਪਰਮਾਤਮਾ ਕਰੇ ਆਪ ਨੂੰ ਜਿਹੜਾ ਦੂਣਾ ਬਲ ਬਖਸ਼ੇ, ਇਹਨਾਂ ਵਿੱਚ ਸਾਡਾ ਤੁਹਾਡਾ ਜਿਹੜਾ ਸਾਥ ਬਣਿਆ ਰਹੇ, ਤੁਸੀਂ ਇਹੋ ਜਿਹੇ ਕਾਰਵਾਈ ਕਰੇ ਸਾਨੂੰ ਮੌਕਾ ਮਿਲਦਾ ਰਹੇ। ਇਸ ਬਾਰੇ ਮੈਂ ਦੁਬਾਰਾ ਬੇਨਤੀ ਕਰਦਾ, ਜਿੱਥੇ ਵੀ ਤੁਹਾਡਾ ਜ਼ਰੂਰਤ ਪਵੇ ਕੋਈ ਜਨਤਕ ਥਾਵਾਂ ਤੇ ਬੂਟਾ ਲਾਉਣ ਦੀ, ਉੱਥੇ ਕਾਰ ਸੇਵਾ ਖਡੂਰ ਸਾਹਿਬ ਤੁਹਾਡੇ ਹਾਜ਼ਰ ਹੈ। ਤੇ ਬੇਨਤੀ ਹੈ ਕਿ ਕਦੀ ਮੌਕਾ ਮਿਲੇ ਤੇ ਇੱਦਾਂ ਸੱਜ ਧੱਜ ਕੇ ਉੱਥੇ ਸਾਨੂੰ ਦਰਸ਼ਨ ਦਿਓ। ਸਾਡੇ ਡਿੱਗਦੇ ਮਨਾਂ ਨੂੰ ਤੁਸੀਂ ਹੋਰ ਉਭਾਰਨ ਵਾਸਤੇ ਵੀ ਵਾਸਤਾ ਪਾਓਗੇ ਤੇ ਸਾਡੇ ਸਹਿਯੋਗੀ ਹੋਗੇ, ਅਸੀਂ ਧੰਨਵਾਦ ਹੋਵਾਂਗੇ। ਜਦੋਂ ਤੁਸੀਂ ਕਿਤੇ ਖਡੂਰ ਸਾਹਿਬ ਆ ਕੇ ਸਾਨੂੰ ਮਿਲ ਕੇ ਰਹੋਗੇ ਤੇ ਪਰਮਾਤਮਾ ਕਰੇ ਆਪ ਦੀਆਂ ਇੱਛਾ ਨੂੰ ਦੂਣਾ ਪੁਣਾ ਫਲ ਫਲ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਇਹਨਾਂ ਵੀਰਾਂ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਰਿਆਂ ਨੇ।